ਪਿਆਰ ਭਰੀ ਸਤਿ ਸ਼੍ਰੀ ਅਕਾਲ Dhillon Farm house. ਸਵੇਰੀ ਨਾ 9-10 ਵੱਜ ਗਏ ਨੇ ਤੇ ਅਸੀਂ ਜਾ ਰਹੇ ਹਾਂ ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ। ਮਾਸੀ ਕੋਲ ਜਾਵਾਂਗੇ? ਜਾ ਕੇ ਆਵਾਂਗੇ। ਫਿਰ ਕੱਲ੍ਹ ਵਾਲੇ ਪਕੌੜੇ ਨਾਲ ਚਾਹ ਚੱਲ ਰਹੀ ਹੈ ਸਵੇਰ ਦੀ।
ਔਲੇ।
ਔਲੇ।
ਬਾਅਦ ਚ ਫੇਰ ਗੇੜਾ ਲਾਵਾਂ, ਵਿਹਲੇ ਹੀ ਆ, ਕਿਹੜਾ ਕੋਈ ਕਮਾਈ ਆ।
ਅੱਜ ਦੇਖ ਕੁੜਤਾ ਪਜਾਮਾ ਪਾਇਆ ਹੋਇਆ ਅੱਜ। ਚਲੋ ਜੀ, ਬਾਕੀ ਗੱਡੀ ਔਨ ਆ, ਬਸ ਹੁਣ ਆਪਾਂ ਚੱਲਦੇ ਆਂ।
ਮੈਂ ਕਿਹਾ ਸੀ ਮਨਦੀਪ ਨੂੰ, ਮੈਂ ਚੱਲ ਤੂੰ।
ਹਾਂਜੀ।
ਕਹਿੰਦੀ ਨਾ ਆਈ ਨਹੀਂ ਹੈਗੀ ਨਾ। ਮੈਂ ਚੱਲ ਟਾਈਮ ਲੱਗ ਜੂ। ਮੈਂ ਕਿਹਾ ਚੱਲ ਫੇਰ ਬਾਅਦ ਚ ਗੇੜਾ ਲਾਵਾਂਗੇ ਜਦ ਉਹ ਕਰਾਂਗੇ। ਘਟ ਜੂ ਰਸ ਜਿਹਾ। ਮੈਂ ਫੇਰ ਚਲੇ ਜਾਵਾਂਗੇ, ਨਾਲ ਸਿੱਧਾ ਜਾਵਾਂਗੇ।
ਮੈਂ ਵੀ ਅੱਜ ਕੈਪ ਕੂਪ ਲਿਆ, ਜ਼ੁਕਾਮ ਜਿਹਾ ਹੋਇਆ ਹੋਇਆ ਤਾਂ ਕਰਕੇ। ਚਲੋ ਬੈਠੋ। ਚੱਕ ਲਿਆਂਦਾ ਮੈਨੇ। ਬੀਬੀ ਬੈਠੇ ਨੇ। ਠੀਕ ਆ, ਓਕੇ ਬਾਏ। ਲੋ ਜੀ, ਹੁਣ ਆਪਾਂ ਆ ਗਏ ਦੀਦੀ ਦੇ ਘਰੇ। ਇੱਕੋ ਲਖਤ ਦੀਦੀ ਨੂੰ ਕਰ ਰਿਹਾ ਰੈਡੀ ਅਸੀਂ। ਬੀਬੀ, ਬੀਬੀ ਠੀਕ ਆ ਜੀ? ਟਰਾਈਕੌਨ ਸਿਟੀ ਕੋਲ ਜਾ ਕੇ ਮੰਮਾ ਕਹਿੰਦੇ ਲੰਘ ਗਈ ਮਾਸੀ ਉਹਨਾਂ ਦਾ ਘਰ। ਮੈਂ ਕਿਹਾ ਹਾਂਜੀ। ਕਹਿੰਦੇ ਚਲ ਉਹਨੂੰ ਪੁੱਛ ਲੈਨੇ ਵੀ ਇਹ ਵਿਹਲੀ ਹੋ ਗਈ, ਚੱਲੂਗੀ ਵੀ, ਉਹ ਵੀ ਤਾਂ ਕੀ ਕਰਨਾ, ਵੀ ਚਲ ਮੱਥਾ ਟੇਕ ਕੇ ਆਊਗੀ।
ਕੱਪੜੇ ਧੋ ਰਹੇ ਤੇ ਉਹ ਬਾਥਰੂਮ ਚ ਨਹਾ ਰਹੀ ਹੈ।
ਅੱਛਾ।
ਲਾ ਲਾ
ਲਿਆ ਦੋ, ਲਾ ਲੈ, ਲਿਆ ਦੋ।
ਬਾਈ। ਹਾਂ ਦੀਦੀ, ਸ਼ਾਲ ਸ਼ੂਲ ਲੈ ਲਓ। ਵੈਸੇ ਤਾਂ ਗੱਡੀ 'ਚ ਉਹ ਹੀਟਰ ਲਾ ਦਾਂਗੇ ਆਪਾਂ, ਹਨਾ? ਹੋਰ ਦੀਦੀ, ਠੰਡ ਲੱਗਦੀ ਆ। ਹਾਂ, ਟਾਵਲ ਵੀ ਲੈਣਾ ਲੈ ਲਓ, ਵਾਲ ਕਵਰ ਕਰ ਲਓ, ਹਨਾ? ਉਹ ਵੀ ਲੈ ਲਓ। ਐ ਤਾਂ ਸ਼ਾਲ ਮੰਮਾ ਦਾ ਹੈਗਾ ਉੱਥੇ ਪਿਆ ਗੱਡੀ 'ਚ, ਉਹਦੇ ਨਾਲ। ਛੇਤੀ ਛੇਤੀ ਤਿਆਰ ਕਰਵਾਇਆ ਦੀਦੀ। ਤੁਹਾਨੂੰ ਲੱਗਿਆ ਸੀ ਅੱਜ ਤਾਂ ਮੁੜ ਕੇ ਆਏ ਟਰਾਈਕੌਨ ਸਿਟੀ ਤੋਂ ਵਾਪਸ। ਹੋਰ ਪਹਿਲਾਂ ਅਸੀਂ ਉੱਥੇ ਖੜ ਗਏ, ਫਿਰ ਉਹ ਕਹਿੰਦੇ ਚੱਲ, ਮਾਮਾ ਕਹਿੰਦੇ ਚੱਲ ਚੱਲਦੇ ਆ ਵੀ ਕਾਹਨੂੰ ਆਊਗੀ ਉਹ 'ਚ।
ਵੀਡੀਓ ਤਾਂ ਤੇਰੇ ਫੋਨ 'ਚ ਬਣਾ ਲਾਂਗੇ ਹਨਾ।
ਹਾਂਜੀ, ਚਲੋ।
ਹੁਣ ਵੈਸੇ ਬੰਦ ਪਿਆ।
ਕਿਉਂ? ਹਾਂ, ਗੱਡੀ 'ਚ ਬਹਿ ਜਾਓ।
ਲੈ ਕੇ ਜਾ ਰਹੀ। ਮੈਨੂੰ ਪਹਿਲਾਂ ਦੱਸਿਆ ਹੀ ਨਹੀਂ ਹੈਗਾ।
ਤੁਹਾਨੂੰ?
ਹੋਰ, ਮੈਂ ਤਾਂ ਅੱਜ ਬਹੁਤ ਕੰਮ ਤਾਂ, ਮੈਂ ਕਿਹਾ ਚੱਲ ਕੱਲ ਉੱਥੇ ਜਾਣਾ ਏ ਰਮਨ ਕੋਲੇ।
ਹਾਂਜੀ, ਵੀ ਅੱਜ ਨਿਬੇੜਦੇ।
ਕੰਮ ਨਿਬੇੜਦਾ। ਫਿਰ ਕੱਲ ਨੂੰ ਐਤਵਾਰ ਹੈ, ਫਿਰ ਡਰੈਸਾਂ ਡਰੂਸਾਂ ਸਾਰੀਆਂ ਧੋਈਆਂ।
ਧੋਤੇ ਹੁਣ ਕੱਪੜੇ ਸਾਰੇ?
ਨਾ, ਮਸ਼ੀਨ ਉਹ ਮੰਮੀ ਕੱਢ ਦੂਗੀ ਆਪੇ।
ਚਲ, ਨਹੀਂ ਤੁਹਾਨੂੰ ਕੀ ਲੱਗਿਆ ਸੀ ਵੀ ਅਸੀਂ ਘਰੋਂ ਫੋਨ ਕਰ ਰਹੇ ਆ?
ਮੈਨੂੰ ਲੱਗਿਆ ਕਿਤੇ ਵੀ ਤੁਰਨ ਲੱਗੇ ਆ, ਵੀ ਚਲੋ ਟਾਈਮ ਲਾਉਣਗੇ।
ਹੀਟਰ ਲਾ ਦਿੰਦੇ ਥੋੜਾ ਜਿਹਾ।
ਮੈਂ ਕਿਹਾ ਗਗਨੀ ਨੂੰ ਹੀ ਲੈ ਜਾਂਦੀ ਆਪਾਂ।
ਮੈਂ ਤਾਂ ਦੇਖੀ ਕੋਈ ਲੋਸ਼ਨ ਵੀ ਨਹੀਂ ਲਾ ਕੇ ਆਈ, ਮੂੰਹ ਮੇਰਾ
ਕੁਛ ਨਹੀਂ ਹੁੰਦਾ ਦੀਦੀ।
ਤੇ ਇੱਥੇ ਇਹ ਕਹਿੰਦਾ ਚੱਲ ਹੁਣ ਲੈ ਚੱਲਦੇ ਆ। ਮੈਂ ਕਿਹਾ ਚੱਲ ਉਹ ਤਾਂ ਜਦੇ ਹੋ ਜੂ ਤਿਆਰ।
ਲੈ ਤੁਹਾਡੇ ਵਾਸਤੇ ਤੇਲ ਵੀ ਲੈ ਲਿਆ ਸੀ ਨੇ ਤਾਂ।
ਮੈਂ ਕਿਹਾ ਗਗਨੀ ਲਾਊਗੀ।
ਕੀ ਬਾਤ ਹੈ।
ਤੇਲ ਵੀ ਮਿਲ ਗਿਆ।
ਲੈ ਲਓ ਜੀ।
ਲੋਸ਼ਨ ਇਹਦਾ ਆਪਾਂ ਗੱਡੀ 'ਚ ਰੱਖਾਂਗੇ, ਠੀਕ ਆ?
ਹਾਂ, ਗੱਡੀ 'ਚ ਰੱਖ ਲਓ, ਕਈ ਵੀ ਐਮਰਜੈਂਸੀ ਕਦੇ ਵੀ ਆਪਾਂ ਨੂੰ ਇੱਕੋ ਲਖਤ ਭੱਜਣਾ ਪੈ ਸਕਦਾ।
ਸਹੀ ਗੱਲ ਆ।
ਮਾਸੀ ਆਪਣੇ ਪਰਸ 'ਚ ਪਾ ਲਓ ਕਿੱਥੇ
ਇੱਧਰ ਚੱਲ ਰਹੀ ਆ ਮਸ਼ੀਨ ਸਫਾਈ ਕਰਨ ਵਾਲੀ, ਸਵਾ ਕਰਕੇ ਆ।
ਇੱਧਰ ਬੈਠੀ ਆ ਮੈਂ ਤੌਲੀਆ ਲਈ।
ਆ ਚੱਲ ਰਹੀ ਆ।
ਇੱਧਰ ਬੈਠੀ ਮੈਂ ਤੌਲੀਆ ਲਈ।
ਇੱਧਰ ਸਾਡੀ ਦੀਦੀ ਤੌਲੀਏ ਲਈ ਬੈਠੀ ਆ ਵਿਚਾਰੀ।
ਗੱਡੀ 'ਚ ਬਾਲ ਸੁਕਾ ਰਹੀ ਹਾਂ ਮੈਂ,
ਠੰਡ ਲੱਗਦੀ ਹੈ ਨਾ।
ਐਟ ਏ ਟਾਈਮ ਤੇ ਗਗਨ ਸਟਾਰਟ ਕਰ।
ਕਿਉਂਕਿ ਮਾਸੜ ਉਹਨਾਂ ਨੇ ਮੈਨੂੰ ਨਾ ਇੱਕੋ ਲਖਤ ਆ ਕੇ ਬਸ ਚੌਂਕਾਤਾ ਵੀ ਸਰਪ੍ਰਾਈਜ਼ ਦੇਤਾ। ਆ ਕੇ ਸਿੱਧਾ ਮੈਂ ਬਾਥਰੂਮ ਚੋਂ ਬਾਹਰ ਨਿਕਲੀ, ਜਦ ਦੇਖਿਆ ਮੇਰੇ ਸਾਹਮਣੇ ਬੈਠੇ, ਮੈਂ ਡਰ ਗਈ ਦੇਖ ਕੇ।
ਪਹਿਲਾਂ ਸਲਾਹ ਹੀ ਪਹਿਲਾਂ ਲੰਘ ਗਏ ਦਿਮਾਗ 'ਚ, ਮੈਂ ਕਿਹਾ ਚੱਲ ਬਾਅਦ ਚ ਗੱਲ, ਮੈਂ ਕਿਹਾ ਇਹਨੂੰ ਹੀ ਲੈ ਜਾਂਦੇ।
ਹੋਰ ਲੈ ਇਹਨੂੰ ਹੀ ਲੈ ਜਾਂਦੇ।
ਹੋਰ ਸੱਚੀ ਗੱਲ ਇਹੀ ਦਿਮਾਗ 'ਚ ਆਇਆ, ਮੈਂ ਕਿਹਾ ਗਗਨੀ ਨੂੰ ਲੈ ਜਾਂਦੇ ਆਪਾਂ।
ਬਸ ਘਰ ਦੇ ਮੂਹਰੇ ਦੀ ਲੰਘ ਜਾਂਦੇ ਨੇ, ਬਾਅਦ ਚ ਅੱਗੇ ਜਾ ਕੇ ਯਾਦ ਆਉਂਦਾ ਇਹਨੂੰ ਵੀ ਲੈ ਜਾਂਦੇ, ਫਿਰ ਮੁੜ ਕੇ ਆਉਂਦੇ ਨੇ
ਤੇ ਮਾਸੜ ਨੇ ਜਦੇ ਰੋਕ ਲਿਆ, ਕਹਿੰਦਾ ਹੁਣ ਲੈ ਜਾਂਦੇ ਆਪਾਂ। ਮੈਂ ਕਿਹਾ ਕਿੰਨੀ ਕੁ ਦੂਰ ਆ ਗਏ? ਕਹਿੰਦਾ ਥੋੜੀ ਦੂਰ ਆ।
ਵੀ ਚੱਲ ਵੀ ਇਹ ਵੀ ਕਿਹੜਾ ਵਿਚਾਰੀ ਘੱਟ ਵੱਧ ਜਾਂਦੀ ਆ, ਵੀ ਚੱਲ ਲੈ ਜਾਂਦੇ ਆ ਨਾਲ,
ਹਾਂ, ਸਹੀ ਗੱਲ ਹੈ ਦੀਦੀ।
ਕਹਿੰਦਾ ਚੱਲ ਲੈ ਜਾਂਦੇ ਆ।
ਤਰਸ ਆ ਗਿਆ ਮੇਰੇ ਤੇ।
ਮੈਂ ਕਿਹਾ ਚੱਲ ਠੀਕ ਆ। ਮੈਂ ਕਿਹਾ ਚੱਲ ਫਿਰ। ਫਿਰ ਉਹਦਾ ਮੈਂ ਚੱਲ
ਹਾਂਜੀ, ਉਹ ਥੇ ਹੈ ਜੀ ਇੱਥੇ। ਕੱਲ ਅਸੀਂ ਵੀਡੀਓ ਦੇਖੀ ਸੀ ਨਿਸ਼ਾਨ ਸਿੰਘ ਆਸਟ੍ਰੇਲੀਆ ਦੀ।
ਅੱਛਾ, ਉਰੇ ਪਾਈ ਤੀ ਉਹਨਾਂ ਨੇ।
ਹਾਂਜੀ, ਉਰੇ ਮੱਥਾ, ਹਾਂਜੀ, ਉਰੇ ਪਾਈ ਸੀਗੀ। ਇਹ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਉਰੇ ਹਾਂਜੀ
ਇਹ ਸਰਹੰਦ ਫਤਿਹ ਕਰੀ ਹੋਈ ਆ ਇਹ।
ਅੱਛਾ,
ਹਾਂਜੀ, ਮੱਥਾ ਟੇਕ ਕੇ ਆਵਾਂਗੇ ਇੱਥੇ। ਕਈ ਥਾਵਾਂ ਦੇ ਉਰੇ ਬਹੁਤ ਥਾਵਾਂ ਨੇ ਜਿਨ੍ਹਾਂ ਦਾ ਆਪਾਂ ਨੂੰ ਪਤਾ ਹੀ ਨਹੀਂ, ਨੌਲੇਜ ਹੀ ਨਹੀਂ ਹੈਗੀ।
ਨਿਸ਼ਾਨ ਸਾਹਿਬ।
ਮੈਂ ਕਹਿੰਦੀ ਸਾਰੇ ਜਣਿਆਂ ਨੂੰ ਉਹਨਾਂ ਦੀ ਵੀਡੀਓਜ਼ ਦੇਖਣੀਆਂ ਚਾਹੀਦੀਆਂ ਨੇ, ਬਹੁਤ ਨੌਲੇਜ ਆਉਂਦੀ ਹੈ, ਬਹੁਤ ਜ਼ਿਆਦਾ। ਲੋ ਜੀ, ਗੱਡੀ ਪਾਰਕਿੰਗ ਚ ਲਾਤੀ ਹੈ। ਪਾਰਕਿੰਗ ਬਹੁਤ ਔਖੀ ਮਿਲੀ ਹੈ, ਬਹੁਤ ਦੂਰ ਜਾ ਕੇ ਮਿਲੀ ਹੈ, ਮਸਾਂ ਹੀ ਮਿਲੀ ਹੈ। ਉਰੇ ਵੀ ਉਮੀਦ ਨਹੀਂ ਸੀਗੀ।
ਆ ਗਈ ਪੈਰਾਂ ਤੋਂ ਚੱਪਲ।
ਚਲੋ ਦੇਖੋ ਕਿੰਨੀਆਂ ਹਨਾ ਦੀਦੀ, ਆ ਇੱਧਰ ਸੇਲਾਂ ਲੱਗੀਆਂ ਹੋਈਆਂ ਨੇ 20-20 ਰੁਪਏ ਦਾ, 100-100 ਰੁਪਏ ਦਾ।
4:30 ਰੁਪਏ ਦੇ 2-200 ਦੇ ਲੈ ਕੇ ਆਏ।
20-20 ਰੁਪਏ ਦੀ ਐਨੇ ਚ ਸਮਾਨ ਹੀ ਵਧੀਆ ਹੁੰਦਾ।
ਹਾਂ, ਸਹੀ ਗੱਲ ਹੈ, ਭੀੜ ਬਹੁਤ ਹੈ ਜੀ ਅੱਜ।
ਲੈ ਸਾਰੇ ਕਿਤੇ ਲੰਗਰ ਲੱਗਣੇ ਸ਼ੁਰੂ ਹੋ ਗਏ, ਜਗ੍ਹਾ ਮਲਕ ਕੇ ਬਹਿ ਗਏ ਸਾਰੇ ਆਪਣੇ ਆਪਣੇ।
ਹਾਂਜੀ, ਸਹੀ ਗੱਲ ਹੈ ਜੀ। ਭੀੜ ਕਿੰਨੀ ਹੈ, ਬਹੁਤ ਭੀੜ ਹੈ। ਲੋ ਚਾਹ ਦਾ ਲੰਗਰ ਛਕ ਰਹੇ ਹਾਂ।
ਜੀ ਮੜੀ ਜੀ, ਪਹਿਲਾਂ
ਕਿਹਦੀ?
ਵੀਡੀਓ ਦੇ ਇਹਦੀ ਕੱਲੀ
ਫੋਟੋ ਖਿੱਚੋ ਸਾਡੀ। ਅੱਛਾ।
ਲੋ ਜੀ, ਹੁਣ ਆਪਾਂ ਜਾ ਰਹੇ ਹਾਂ ਮਾਤਾ ਗੁਜਰੀ ਸਾਹਿਬ ਜੀ ਦੇ ਉੱਧਰ ਮੱਥਾ ਟੇਕਣ ਵਾਸਤੇ। ਇੱਧਰ ਬਹੁਤ ਭੀੜ ਆ ਸੱਚੀ, ਬਹੁਤ ਜ਼ਿਆਦਾ ਭੀੜ ਹੈ।
ਬਹਿ ਜਾਂਦੇ ਨੇ।
ਚਲੋ ਜੀ, ਨੀਚੇ ਤਾਂ ਮੱਥਾ ਟਿਕ ਗਿਆ ਸੀ ਸਾਡਾ, ਪਰ ਇੱਧਰ ਦੂਜੇ ਠੰਡੇ ਬੁਰਜ ਕਨੀ ਉੱਥੇ ਮੱਥਾ ਨਹੀਂ ਟਿਕਿਆ। ਬਹੁਤ ਲੰਬੀ ਭੀੜ ਸੀ ਸੱਚੀ, ਬਹੁਤ ਜ਼ਿਆਦਾ ਲੰਬੀ। ਹਾਂ, ਭੀੜ ਲੈਨ ਉਲਝੀ ਪਈ ਆ ਮੈਂ ਤਾਂ, ਜ਼ੁਕਾਮ ਨੇ ਨਾ ਜ਼ਿਆਦਾ ਉਲਝਾਤਾ ਮੈਨੂੰ ਸੱਚੀ, ਬਹੁਤ ਜ਼ਿਆਦਾ। ਮੈਂ ਤਾਂ ਘਰੇ ਆ ਕੇ, ਚਲੋ ਵਧੀਆ ਟਿਕ ਗਿਆ ਮੱਥਾ ਹਨਾ, ਨੀਚੇ ਤਾਂ ਆਪਣਾ ਬੈਠ ਕੇ ਪਾਠ ਵੀ ਕਰਿਆ ਜਾਂਦਾ, ਬਹੁਤ ਵਧੀਆ ਹੋ ਗਿਆ। ਹੁਣ ਮੇਰੀ ਮਾਸੀ ਜੀ ਕੋਲ ਜਾਵਾਂਗੇ। ਹਾਏ ਰੱਬਾ।
ਹੁਣ ਚੱਲੇ ਅਸੀਂ ਬੁਲਾ ਆਈ ਸੀਗੀ। ਗੇਟ ਮੂਹਰੇ ਬੈਠੀ ਹੈ, ਕਹਿੰਦੀ ਮੈਂ ਤੁਰ ਕੇ ਨਹੀਂ ਜਾਂਦੀ, ਮੈਨੂੰ ਨਾਲੇ ਲੈ ਕੇ ਜਾਇਓ, ਨਹੀਂ ਆਪਣਾ ਘਰ ਨੂੰ ਵਗ ਜਾਇਓ।
ਲੋ ਜੀ, ਮਾਸੀ ਆ ਗਏ। ਬਾਕੀ ਇੰਟਰੋਡਕਸ਼ਨ ਦੀਦੀ ਨੇ ਤੁਹਾਨੂੰ ਦੇ ਹੀ ਦਿੱਤੀ ਹੈ।
ਤਿੰਨ ਕਿ ਚਾਰ, ਅਸੀਂ ਚਾਰ ਜਣੇ ਆ। ਸੰਤਰੇ ਲੈ ਕੇ ਆਈ ਆਪਣੇ ਚਾਰਾਂ।
ਚਲੋ ਜੀ, ਹੁਣ ਆਪਾਂ ਆ ਗਏ ਮਾਸੀ ਹੁਣਾਂ ਦੇ ਘਰੇ, ਮੇਰੀ ਵੱਡੀ ਮਾਸੀ ਦੇ। ਅੱਛਾ, ਇੱਧਰੋਂ ਲਾਇਓ, ਬੰਦ ਕਰਿਓ ਜੀ। ਚਲੋ ਜੀ।
ਪਿੰਨੀਆਂ ਦੀਆਂ ਗੱਲਾਂ ਕਰ ਰਹੇ ਹਾਂ।
ਹਾਂ, ਬਣਾਉਣੀਆਂ ਨੇ।
ਠੀਕ ਰਹਿੰਦੀਆਂ ਨੇ ਸਿਆਲਾਂ 'ਚ।
ਸਿਆਲ ਚ ਅਲਸੀ ਦੀਆਂ ਪਿੰਨੀਆਂ ਹੀ ਜ਼ਿਆਦਾ ਹੁੰਦੀਆਂ।
ਅਲਸੀ ਵਾਲੀਆਂ ਠੀਕ ਰਹਿੰਦੀਆਂ।
ਹਾਂ, ਸਹੀ ਗੱਲ।
ਨਹੀਂ, ਇਹ ਤਾਂ ਥੋੜੀ ਥੋੜੀ ਚੀਜ਼ ਨਾ ਗਰਮ ਖਾਈ ਜਾਵੇ ਉਹ, ਜਿਵੇਂ ਤਿਲ ਹੋ ਗਏ, ਉਹ ਚੀਜ਼ਾਂ ਖਾਈ ਜਾਵੇ, ਫਿਰ ਇੱਕੇ ਦਿਨ ਜੇ ਆਪਾਂ ਖਾਂਦੇ ਹੋ, ਫਿਰ ਉਹ ਅੰਦਰ ਗਰਮੀ ਕਰਦੀਆਂ ਨੇ। ਫਿਰ ਮਾਤਾ ਦੀ ਸ਼ਿਕਾਇਤ ਹੁੰਦੀ ਆ। ਹਾਂ, ਥੋੜਾ ਥੋੜਾ ਰੋਜ਼ ਖਾਈ ਜਾਓ।
ਕਿਲੋ ਅਲਸੀ।
ਹਾਂ, ਕਿਲੋ ਘਿਓ।
ਅੱਧੀ ਕਿਲੋ ਉਹ ਕੀ ਕਹਿੰਦੇ ਹੁੰਦੇ ਨੇ ਇਹਨੂੰ, ਬਰਾਦਾ ਇਹਦਾ, ਖੋਪੇ ਦਾ।
ਖੋਪੇ ਦਾ।
ਹਾਂ।
ਫੇਰ ਅੱਧੀ ਕਿਲੋ ਹੀ ਤਿਲ।
ਅੱਛਾ।
ਫਿਰ ਕਾਲੀ ਮਿਰਚ, ਜਮੈਣ, ਕੁਛ ਐਕਣਾ ਜੇ।
ਘਿਓ ਕਿੰਨਾ ਪਊ?
ਇਹ ਤਾਂ ਸਾਰੀਆਂ ਚੀਜ਼ਾਂ ਗਰਮ ਹੀ ਹੋ ਗਈਆਂ।
ਬਸ ਆਹ ਤੇ ਚਾਰ ਪੰਜ ਕੁ ਚੀਜ਼ਾਂ ਹੀ ਨੇ, ਬਹੁਤੀਆਂ ਨਹੀਂ ਹੈਗੀਆਂ।
ਉਹ ਵੀ ਸਾਰੀਆਂ ਗਰਮ ਨੇ, ਅਲਸੀ ਵੀ ਗਰਮ ਆ। ਤੁਹਾਡੇ ਕੋਲ ਉਹ ਹੋਰ ਕੀ ਨਾਮ ਲਿਆ ਤੁਸੀਂ?
ਉਹ ਤਿਲ ਤਾਂ।
ਤਿਲ ਵੀ ਗਰਮ ਨੇ।
ਹਾਂ, ਤਿਲ ਵੀ ਨੇ ਵਿੱਚ।
ਫੇਰ ਅਲਸੀ ਵੀ ਗਰਮ ਆ ਤੇ ਘਿਓ।
ਇੱਕ ਸੱਚ ਉਹ ਛੋਲੇ, ਛੋਲੇ ਨੇ।
ਛੋਲੇ, ਭੁੰਨੇ ਹੋਏ ਛੋਲਿਆਂ ਦਾ ਆਟਾ।
ਹਾਂ, ਉਹਨਾਂ ਦਾ ਛਿਲਕਾ ਲਾ ਕੇ। ਜੇ ਤੁਸੀਂ ਉਹਦੇ ਨਾਲ ਖਾ ਸਕਦੇ ਹੋ, ਛਿਲਕੇ ਨਾਲ, ਤਾਂ ਉਹ ਵੀ ਖਾ ਸਕਦੇ ਹੋ ਆਪਣੇ। ਅੱਧੀ ਕਿਲੋ ਘਿਓ ਪਊਗਾ ਉਹਨਾਂ 'ਚ। ਅੱਛਾ। ਗੁੜ ਪਊਗਾ ਨਾਲ, ਸ਼ੱਕਰ ਨਹੀਂ ਪਾਉਣੀ, ਗੁੜ ਭੰਨ ਕੇ। ਅੱਧਾ ਕੱਪ ਉਹ ਗੁੜ 'ਚ ਨਾ ਅੱਧਾ ਕੱਪ ਪਾਣੀ ਦਾ ਪਊਗਾ। ਜਦ ਇੱਕ ਤਾਰ ਹੋ ਜੂਗੀ, ਫੇਰ ਉਹਦੇ ਵਿੱਚ ਰਲਾਉਣਾ। ਬਸ ਆਹ ਚੀਜ਼ਾਂ ਨੇ, ਹੋਰ ਨਹੀਂ, ਚਾਰ ਚੀਜ਼ਾਂ ਹੀ ਨੇ। ਅੱਛਾ। ਹਾਂ।
ਬੀਬੀ, ਇਹਦੇ ਚ ਫੁੱਲ ਪਤਾਸੇ ਪਾ ਦੀ ਪੀਸ ਕੇ।
ਨਾ, ਫੁੱਲ ਪਤਾਸੇ ਕੁਛ ਨਹੀਂ ਹੈਗਾ ਉਹ 'ਚ, ਉਹ 'ਚ ਨਹੀਂ ਪੈਂਦੇ।
ਉਹਦਾ ਪੰਜੀਰੀ ਚ ਪੈਂਦੇ ਨੇ।
ਹਾਂ, ਉਹ ਪੰਜੀਰੀ ਚ ਪਾਉਂਦੇ ਆ, ਅਲਸੀ ਚ ਨਹੀਂ ਪੈਂਦੇ।
ਪਸੰਦ ਨਹੀਂ ਹੈ?
ਚਾਹ ਆ ਗਈ।
ਹਾਂ, ਪਸੰਦ, ਮੈਂ ਤਾਂ ਕਿਹਾ ਹੀ ਨਹੀਂ ਕੁਛ ਵੀ।
ਦੋਨੋਂ ਜਣੇ ਦੀ ਪਲੈਨਿੰਗ ਚੱਲ ਰਹੀ ਹੈ ਵੀ ਲਿਫਾਫੇ 'ਚ ਨਾ ਪਾਈਏ ਸਮਾਨ।
ਪਰ ਇਹ ਤੇ ਕੋਈ
ਕਹਿੰਦੀ ਖਾਧੇ ਨਹੀਂ ਜਾਣਾ, ਮੈਂ ਲਿਫਾਫਾ ਦਵਾਂ? ਕਹਿੰਦੀ ਲਿਆ, ਮੈਂ ਖਾ ਦਿੱਤਾ। ਕਹਿੰਦੀ ਸੂਟਾਂ ਵਾਲਾ ਮੈਂ ਸਾਰਾ ਹੀ ਪਾਤਾ ਚੱਕ ਕੇ ਚੀਜ਼ਾਂ।
ਜੇਬ ਨਹੀਂ ਹੈਗੀ।
ਜੇ ਨਾ ਜੇਬ ਲਵਾਈ ਉਹਨੇ ਨੇ। ਨਹੀਂ ਤੂੰ ਅਗਲੇ ਵਾਰੀ ਇਹਦੀ ਜੇਬ ਲਾਇਆ ਕਰਨੀ ਆ, ਜਿਹੜਾ ਕਮੀਜ਼ ਹੋਇਆ ਕਰੇਗੀ।
ਹਿੱਸਾ ਅੰਦਰ ਨੂੰ।
ਠੀਕ ਹੈ ਦੀਦੀ, ਮੈਂ ਤਾਂ ਚੀਜ਼ਾਂ
ਨਹੀਂ ਖਾਣੀ ਚੀਜ਼ ਵਿੱਚ ਛੱਡਣੀ ਤਾਂ ਨਹੀਂ ਹੈਗੀ।
ਨਾ, ਛੱਡਣੀ ਨਹੀਂ ਹੈਗੀ।
ਮੈਂ ਤਾਂ ਹੋਟਲ 'ਚ ਜਾਣੀ, ਉੱਥੇ ਹੀ ਪੈਕ ਕਰਾ ਲੈਣੀ ਵੀ ਪੈਕ ਕਰ ਦੋ, ਛੱਡ ਕੇ ਨਹੀਂ ਜਾਣੀ।
ਜੀ ਹੁਣ ਆਪਾਂ ਚੱਲਦੇ ਆ।
ਐਨੀ ਸ਼ੱਕਰ ਉਧਰ ਮੈਨੂੰ ਆ ਮਾਸੀ ਨੇ ਦੇਤੀ, ਅੱਜ ਮੈਨੂੰ ਵੱਡੀ ਮਾਸੀ ਨੇ ਦੇਈ ਆ, ਦੇਖ ਲੈ। ਸਾਰਿਆਂ ਨੂੰ ਇਹੋ ਜਿਹੀਆਂ ਮਾਸੀਆਂ ਮਿਲਣੀਆਂ ਚਾਹੀਦੀਆਂ। ਕਹਿੰਦੇ ਨੇ ਰਿਸ਼ਤੇਦਾਰ ਹੁੰਦੇ ਆ, ਮੇਰੇ ਲਈ ਤਾਂ ਮੇਰੇ ਘਰ ਦੇ ਹੀ ਆ ਮੇਰੇ।
ਸਹੀ ਗੱਲ ਹੈ
ਹਨਾ ਮਾਸੀ, ਸਾਰਾ ਕੁਝ ਇਹੀ ਨੇ।
ਉਹ ਰਹਿ ਗਿਆ ਛੋਟੇ ਜਿਹੇ ਨੂੰ, ਮਿਲੀ ਨਹੀਂ ਮੈਂ ਉਹਨੂੰ।
ਮੈਂ ਕਿਹਾ ਕਿੰਨੀ ਲੈ ਜਾਂਗੇ।
ਉਰੇ ਪਿੰਡੇ ਖੜੀ ਹੋ।
ਫਿਰ ਲੈ ਕੇ ਜਾਊਂਗੀ, ਦੱਸ ਦਿਓ ਫਿਰ ਨਾ ਕਿੰਨੀ ਚਾਹੀਦੀ ਹੈ।
ਸਾਡਾ ਕੋਈ ਪਤਾ ਨਹੀਂ ਕਿੱਧਰ ਨੂੰ ਜਾ, ਗੱਡੀ ਇੱਧਰ ਨੂੰ ਹੱਕ
ਸਹੀ ਗੱਲ ਹੈ ਜੀ।
ਨਾ ਮੈਂ ਜਾਣੀ ਸੀ ਦੋ ਜਗ੍ਹਾ ਤਾਂ, ਇਹ ਜਗ੍ਹਾ ਜਾਣਾ ਸੀ ਨਾ।
ਪੁੱਛ ਲਾ, ਮੈਂ ਤਾਂ ਮਾਸੀ ਨੂੰ ਵੀ ਕਿਹਾ, ਮੈਂ ਕਿਹਾ ਮੇਰੇ ਕੋਲ ਆਂਦੇ ਨਹੀਂ ਹੈਗੇ, ਮੈਂ ਤਿੰਨ ਵਾਰ ਕਹਿ ਰਿਹਾ।
ਉਹ ਟਾਈਮ ਮੈਂ ਕੋਕੜੇ ਛੱਡ ਕੇ ਆਇਆ ਰਾਤ ਨੂੰ। ਮਾਤਾ ਜੀ ਨੂੰ ਘੰਟਾ ਡੇਢ ਘੰਟਾ ਉਡੀਕ ਕੇ ਫਿਰ ਮੈਂ ਬਿਨਾਂ ਮਿਲੀ ਆ ਗਿਆ। ਮਾਤਾ ਜੀ ਕਹਿੰਦਾ ਮਿਲਿਆ ਤਾਂ।
ਚੱਲ ਜਦ ਹੁਣ ਆਉਂਗੇ ਪੱਕਾ ਦੂਆ ਸ਼ੁਰੂ ਹੋ ਜਾਣਾ। ਵੀਰਾ ਹੱਸ ਰਿਹਾ।
ਹਾਂਜੀ, ਕੋਟੀ ਮੈਂ ਚੱਕ ਲਈ ਪਹਿਲਾਂ ਜੀ।
ਸੰਗਤਰੇ ਤਿੰਨੇ ਮਿਲੇ ਆਪਾਂ ਨੂੰ।
ਚੱਲ ਕੋਈ ਨਾ, ਫਿਰ ਤੂੰ ਖਾ ਲਈ।
ਨਾ ਨਾ, ਲੈ ਜਾਓ ਨਾ।
ਆਪਾਂ ਪਾਥੀ ਨਹੀਂ ਲਈ। ਹਾਂ ਹਾਂ।
ਕੀ ਨਹੀਂ ਲਈ?
ਪਾਥੀ।
ਕਿਹੜੀ ਪਾਥੀ?
ਪਾਥੀਆਂ ਪੱਥਣੀਆਂ ਨੇ ਇੱਥੋਂ ਚੱਕ।
ਨਹੀਂ, ਦੂਜੀ ਪਾਥੀ, ਖਾਣੇ ਵਾਲੀ ਪਾਥੀ।
ਉੱਥੇ ਉਹ ਤੀ ਭੀੜ ਗਿਆ ਗੁਆ, ਇਹਨਾਂ ਤੋਂ ਮੰਗਾ ਲਾਂਗੇ ਫਿਰ।
ਜਾਮ। ਹਾਂ।
ਜਦ ਆਪਾਂ ਜਾਵਾਂਗੇ, ਬਾਅਦ ਚ ਵੀ ਹੁੰਦੀਆਂ ਨੇ ਤਾਂ।
ਹੁੰਦੀਆਂ ਨੇ, ਮੈਂ ਫਿਰ ਬਾਅਦ ਚ ਲਿਆਵਾਂਗੇ। ਕਿੱਥੇ ਨੇ ਇਹਨਾਂ ਦੇ?
ਉਹ ਮੈਂ ਲਿਆ ਦੂੰ ਕੱਲ ਨੂੰ, ਪਰ ਫਿਰ ਮਿਲ ਦਊਂਗੀ ਕਿੱਥੇ?
ਕੱਲ ਨੂੰ ਲਿਆਉਣੀ।
ਕਿੱਥੋਂ ਦਊਂ, ਫੜਾਉਂਗੀ ਕਿੱਥੇ?
ਫੜਾ ਦੀ ਘਰ ਕੱਲ ਨੂੰ।
ਭਾਜੀ ਹੋਣੀ ਸਵੇਰੇ ਆਂਦੇ ਤਾਂ ਹੁੰਦੇ ਨੇ। ਭਾਜੀ ਤਾਂ ਸਵੇਰੇ ਹੁਣੇ ਆਂਦੇ ਹੁੰਦੇ ਨੇ ਫਿਰ।
ਕਿੱਥੇ?
ਸਵੇਰੇ ਆਂਦੇ ਨਹੀਂ ਹੁੰਦੇ ਜੀ।
ਤਾਂ ਦੂਆ ਸ਼ੁਰੂ ਹੋ ਜਾਣਾ। ਵੀਰਾ ਹੱਸ ਰਿਹਾ।
ਹਾਂਜੀ, ਕੋਟੀ ਮੈਂ ਚੱਕ ਲਈ ਪਹਿਲਾਂ ਜੀ।
ਸੰਗਤਰੇ ਤਿੰਨੇ ਮਿਲੇ ਆਪਾਂ ਨੂੰ।
ਚੱਲ ਕੋਈ ਨਾ, ਫਿਰ ਤੂੰ ਖਾ ਲਈ।
ਨਾ ਨਾ, ਲੈ ਜਾਓ ਨਾ।
ਆਪਾਂ ਪਾਥੀ ਨਹੀਂ ਲਈ। ਹਾਂ ਹਾਂ।
ਕੀ ਨਹੀਂ ਲਈ?
ਪਾਥੀ।
ਕਿਹੜੀ ਪਾਥੀ?
ਪਾਥੀਆਂ ਪੱਥਣੀਆਂ ਨੇ ਇੱਥੋਂ ਚੱਕ।
ਨਹੀਂ, ਦੂਜੀ ਪਾਥੀ, ਖਾਣੇ ਵਾਲੀ ਪਾਥੀ।
ਉੱਥੇ ਉਹ ਤੀ ਭੀੜ ਗਿਆ ਗੁਆ, ਇਹਨਾਂ ਤੋਂ ਮੰਗਾ ਲਾਂਗੇ ਫਿਰ।
ਜਾਮ। ਹਾਂ।
ਜਦ ਆਪਾਂ ਜਾਵਾਂਗੇ, ਬਾਅਦ ਚ ਵੀ ਹੁੰਦੀਆਂ ਨੇ ਤਾਂ।
ਹੁੰਦੀਆਂ ਨੇ, ਮੈਂ ਫਿਰ ਬਾਅਦ ਚ ਲਿਆਵਾਂਗੇ। ਕਿੱਥੇ ਨੇ ਇਹਨਾਂ ਦੇ?
ਉਹ ਮੈਂ ਲਿਆ ਦੂੰ ਕੱਲ ਨੂੰ, ਪਰ ਫਿਰ ਮਿਲ ਦਊਂਗੀ ਕਿੱਥੇ?
ਕੱਲ ਨੂੰ ਲਿਆਉਣੀ।
ਕਿੱਥੋਂ ਦਊਂ, ਫੜਾਉਂਗੀ ਕਿੱਥੇ?
ਫੜਾ ਦੀ ਘਰ ਕੱਲ ਨੂੰ।
ਭਾਜੀ ਹੋਣੀ ਸਵੇਰੇ ਆਂਦੇ ਤਾਂ ਹੁੰਦੇ ਨੇ। ਭਾਜੀ ਤਾਂ ਸਵੇਰੇ ਹੁਣੇ ਆਂਦੇ ਹੁੰਦੇ ਨੇ ਫਿਰ।
ਕਿੱਥੇ?
ਸਵੇਰੇ ਆਂਦੇ ਨਹੀਂ ਹੁੰਦੇ ਜੀ। ਲੋ ਜੀ, ਅਸੀਂ ਪਾ ਲਈ ਖੇਤਾਂ ਨੂੰ ਗੱਡੀ। ਅਭੀ ਨੇ ਮਿਲ ਕੇ ਜਾਣਾ ਸਾਡੇ ਨੂੰ।
ਮਾਸੀ ਜੀ ਦਾ ਪੋਤਾ। ਕਿਉਂਕਿ ਵਿਚਾਰਾ ਉਹ ਨਹੀਂ ਮਿਲਿਆ ਹੈਗਾ, ਉਹਨੂੰ ਬਹੁਤ ਸ਼ੌਕ ਹੁੰਦਾ, ਚਾਅ ਹੁੰਦਾ, ਸਾਰੇ ਆਂਦੇ ਆ ਨਾ।
ਹਾਂਜੀ ਹਾਂ, ਉਹਨੂੰ ਬਹੁਤ ਚਾਅ ਹੁੰਦਾ ਹੈ।
ਉਹ ਵਿਚਾਰਾ ਪਾਪੇ ਨੇ ਟਰਾਲੀ, ਗੰਨੇ ਵਾਲੀ ਟਰਾਲੀ ਕੋਲ ਖੜਾਇਆ ਵਾ।
ਜ਼ਿੰਮੇਵਾਰੀ ਦੇ ਕੇ ਗਿਆ।
ਨਾ ਵਧੀਆ ਗੱਲ, ਸਾਡੇ ਬੱਚਾ ਨਾ ਲੱਗ ਜਾਂਦਾ ਇਸ ਉਮਰੇ। ਦੀਦੀ, ਤੂੰ ਗੰਨਾ ਹੀ ਲੈ ਜਾ ਫੋਰਚੂਨਰ ਦੇ ਉੱਪਰ ਧਰ ਕੇ।
ਉੱਥੇ ਕਲਾੜੀ ਕੋਈ ਹੋਰ ਰਸਤੇ 'ਚ, ਉੱਥੇ ਲਾ ਕੇ ਵੇਚ ਦਾਂਗੇ, ਬਾਕੀ ਆਪਣੇ ਜੋਗੇ ਘਰ।
ਓਏ, ਤੈਨੂੰ ਪਤਾ ਨਹੀਂ ਸੀ।
ਅਸੀਂ ਘਰੇ ਆਣਾ ਹੈ। ਅਸੀਂ ਦੇਖ ਲੈ ਤੇਰੇ ਵਾਸਤੇ ਕਿੱਥੇ ਤੱਕ। ਅੱਛਾ, ਮਤਲਬ
ਜਦ ਤੱਕ ਨਾ ਭੂਜੀ ਨੂੰ ਨਹੀਂ ਲੈ ਕੇ ਕੰਮ ਚੜਿਆ ਪਿਆ।
ਇੰਨਾ ਤੈਨੂੰ ਪਤਾ ਹੀ ਲੱਗਾ ਗੱਡੀ ਆਉਂਦੀ ਆ।
ਪਤਾ ਲੱਗ ਗਿਆ ਜੀ।
ਫੇਰ ਤੂੰ ਆਇਆ ਕਰ।
ਮੈਂ ਕਿੱਦਾਂ ਦੇਖ ਰਿਹਾ ਹਾਂ, ਪਰ ਗੰਨੇ
ਅਸੀਂ ਫਿਰ ਤੈਨੂੰ ਆਵਾਜ਼ ਮਾਰਿਆ। ਅਸੀਂ ਪਤਾ ਕੀ ਕਰਾਂਗੇ ਹੁਣ? ਆ ਟਰੈਕਟਰ ਟਰਾਲੀ ਤੁਹਾਡੀ ਲੈ ਜਾਂਗੇ ਉੱਥੇ, ਆਹ ਕਲਾੜੀ ਚੱਲਦੀ ਹੋਊ ਕਿ ਨਹੀਂ ਚੱਲਦੀ, ਉੱਥੇ ਚਲਵਾ ਲਾਂਗੇ। ਉੱਥੇ ਸ਼ੱਕਰ ਵੇਚ ਕੇ ਆਪਣੇ ਜੋਗੀ ਲੈ ਜਾਂਗੇ, ਬਾਕੀ ਵੇਚ
ਕਰ ਲਈ ਉਹ ਇੱਕ ਜਿਹੜਾ ਪੰਡਾ ਪੰਡਾ।
ਟਰੈਕਟਰ ਟਰਾਲੀ ਇੱਥੇ ਨੂੰ ਲਿਆਈ ਵਾਪਸ ਹੈ। ਠੀਕ ਆ, ਆਵਾਜ਼ ਕਾਹਦੀ ਆ ਰਹੀ ਹੈ?
ਠੀਕ ਆ। ਟਾਟਾ ਗੱਡੀ।
ਅੱਛਾ ਅੱਛਾ। ਆ ਤੂੰ ਟਰੈਕਟਰ ਟਰਾਲੀ ਵਾਪਸ ਲਿਆਈ, ਤੂੰ ਸਾਡੇ ਨਾਲ ਹੀ ਚੱਲ, ਆਪਾਂ ਕਲਾੜੀ ਦਾ ਗੁੜ ਜਿਹਾ ਵੇਚ ਦਾਂਗੇ ਉੱਥੇ।
ਨਾ, ਉਹ ਉੱਥੇ ਦੂਜੇ ਉੱਥੇ ਵੀ ਚਾਹ ਫਰਾਂਗ ਹੁੰਦੀ ਆ।
ਕਿੱਥੇ?
ਉੱਥੇ ਉਹ ਖੰਬੇ ਬਾਹਰ ਕੱਢ ਰਹੇ।
ਉਹ ਅਸੀਂ ਕਹੇ ਤਾਂ
ਉਹ ਤਾਂ ਕੱਢ ਰਿਹਾ ਤੇਰਾ ਪਾਪਾ।
ਅਸੀਂ ਕਹੇ ਤਾਂ ਉਹਨਾਂ ਨੂੰ।
ਹੈਂ?
ਹਾਂ, ਚੱਲਿਆ, ਫੋਟੋ ਖਿਚਾ ਲਾ। ਲੋ ਜੀ, ਇੱਧਰ ਵੀਰੇ ਹੁਣੀ ਜਾ ਰਹੇ ਨੇ, ਬਸ ਟਰਾਲੀ ਕੱਢ ਕੇ ਲੈ ਕੇ ਆਣਗੇ
ਗੰਨਿਆਂ ਦੀ। ਕਿਉਂਕਿ ਸ਼ੱਕਰ ਹੈ ਨਾ ਸਾਰੀ ਇਹਨਾਂ ਦੇ ਘਰ, ਇੱਕ ਘਰ ਦਾ ਗੰਨਾ ਹਨਾ।
ਹਾਂਜੀ ਹਾਂ। ਉਹ ਭੇਜਤੀ ਦੀਦੀ ਮੈਨੇ ਮੂੰਗਫਲੀ ਲੈਣ ਵਾਸਤੇ, ਫਿਰ ਜਿਹਦੇ ਜੀ ਕਰਿਆ ਕੁਲਚੇ ਵੀ ਖਾਣੇ ਨੇ। ਹੁਣ ਕੁਲਚੇ ਵਾਸਤੇ ਦੇਖਦੇ ਆ, ਉਹ ਤੀਏ ਕੁਲਚੇ ਵਾਲੇ ਪਿੱਛੇ।
ਪਾਣੀ ਹੈਗਾ? ਪਾਣੀ ਮੇਰੇ ਕੋਲ ਤਾਂ ਹੈਗਾ।
ਬਸ ਠੀਕ।
ਮੇਰਾ ਆਹ ਫੋਨ, ਮੈਂ ਵੀ ਵਲੌਗ ਬਣਾ।
ਹੁਣ ਘੁੰਮ ਗਿਆ। ਅੱਛਾ।
ਚੱਲੀਏ।
ਲੋ ਦੀਦੀ ਲਿਆਂਦੇ ਨੇ ਕੁਲਚੇ ਦੀਦੀ ਨੇ, ਇੱਕ ਦੀਦੀ ਨੇ ਉੱਥੇ, ਇੱਕ ਉਹਨਾਂ ਨੂੰ ਬੀਬੀ ਨੂੰ ਦਵਾਤਾ।
ਮੰਗ ਰਹੇ ਤੇ ਖਾਣ ਨੂੰ, ਮੈਂ ਕਿਹਾ ਇਹਨਾਂ ਨੂੰ ਦੇ ਦੋ।
ਅੱਛਾ, ਚੱਲ ਵਧੀਆ।
ਖਾ ਲਓ ਪਹਿਲਾਂ, ਗਰਮ ਨੇ।
ਚਲੋ ਜੀ, ਖਾਈਏ। ਦੀਦੀ ਕਹਿੰਦੀ ਮੇਰੀ ਡਾਈਟਿੰਗ ਗਈ ਅੱਜ।
ਮਖੌਲ ਕਰਨਗੇ ਸਾਰੇ ਹੁਣ ਵੀ ਦੀਦੀ ਦੀ ਡਾਈਟਿੰਗ ਕਰਦੀ ਹੈ ਤੁਹਾਡੀ ਦੀ।
ਜਦ ਆਪਣੇ ਕੋਲ ਅੰਦਰ ਚੀਜ਼ ਦਾ ਆਪਾਂ ਕੁਝ ਖਾਣ ਨੂੰ ਲਿਆਂਦੇ ਆ, ਡਾਈਟਿੰਗ ਕਿੱਧਰ ਦੀ ਕਿੱਧਰ ਜਾਂਦੀ ਆ ਵਿਚਾਰੀ। ਯਾਰ, ਖਾਓ ਪੀਓ, ਮੌਜਾਂ ਕਰੋ।
ਮੌਜ ਕਿੱਥੋਂ ਕਰੀਏ ਜੇ ਸਿਹਤ ਮੋਟੀ ਹੋ ਗਈ।
ਨਹੀਂ, ਉਨੀ ਕੁ ਤਾਂ ਰੱਖੋ ਵੀ ਹਾਂ, ਜ਼ਿਆਦਾ ਮੋਟੀ ਵੀ ਨਾ ਹੋ ਜਾਵੇ।
ਲੈ ਗੁਰਦੁਆਰੇ ਚ ਸਵੇਰੇ ਦੇਗ ਖਾਈ, ਕਿੰਨੇ ਘੀ ਚ ਬਣੀ ਹੁੰਦੀ ਆ। ਫਿਰ ਮੈਂ ਜਲੇਬੀਆਂ ਖਾਈਆਂ, ਫਿਰ ਮਾਸੀ ਕੋਲ ਜਾ ਕੇ ਪੰਜੀਰੀ ਖਾ ਲਈ, ਬਰਫੀ ਖਾ ਲਈ, ਮਿਲਕ ਕੇਕ ਫੇਵਰਟ ਤੀ ਮੇਰੀ। ਪੰਜੀਰੀ ਵੀ ਮੈਂ ਤਾਂ ਖਾਈ ਕਿਉਂਕਿ ਮੇਰੇ ਤੇ ਜੁੱਠੀ ਹੋ ਗਈ ਤੀ। ਪੰਜੀਰੀ ਮੈਂ ਛੱਡ ਰਹੀ ਤੀ, ਉਹ ਖਾਈ ਨਹੀਂ ਜਾ ਰਹੀ ਤੀ।
ਹਾਂ, ਸਹੀ ਗੱਲ ਹੈ। ਮੈਂ ਤਾਂ ਹੀ ਮੈਂ ਲਈ ਨਹੀਂ, ਮੈਂ ਕਿਹਾ ਜੇ ਮੈਂ ਲੈ ਲਈ ਫਿਰ ਖਾਣੀ ਔਖੀ ਹੋ ਜਾਣੀ ਆ।
ਹਾਂ, ਜੁੱਠੀ ਹੋ ਗਈ ਤੀ ਉਹ, ਮੈਨੂੰ ਤਾਂ ਖਾਣੀ ਪਈ। ਪੰਜੀਰੀ ਨਹੀਂ ਮੈਂ ਖਾ ਰਹੀ ਤੀ, ਮੈਂ ਤਾਂ ਬਰਫੀ ਖਾ ਰਹੀ ਤੀ। ਬਰਫੀ ਮੇਰੀ ਫੇਵਰਟ ਤੀ।
ਲੋ।
ਬਾਅਦ ਚ ਲੈ ਜਾਊਂਗੀ ਨਾ।
ਆਹੀ ਆ ਤੁਹਾਡੇ ਪਿੱਛੇ ਹਨਾ? ਜਿੱਥੇ ਗਾਜਰਾਂ ਗੁਜਰਾਂ ਆਹੀ ਆ, ਹਰਾ ਲਾਇਆ ਜਿੱਥੇ ਮੈਂ ਡੰਗਰਾਂ ਵਾਸਤੇ।
ਹਾਂ।
ਕਿੱਥੇ ਤੱਕ?
ਉਹ ਆ ਸਾਹਮਣੇ ਬਸ ਆ ਜਿੱਥੇ ਸਾਗ ਦਿਖ ਰਿਹਾ, ਉਹ ਬਰਸੀਨ ਲੰਬੀ ਲੰਬੀ।
ਬਰਸੀਨ ਆ?
ਹਾਂ, ਇੰਨਾ ਸਾਡਾ ਏ। ਇੱਕ ਉਹ ਪਰਲੀ ਸਾਈਡ ਨੂੰ ਬਸ ਚੌੜਾ। ਭੱਜ ਲਾ। ਠੀਕ।
ਲੋ ਜੀ।
Okay, bye.
Bye. ਹਾਂ, ਦੋਨੋਂ ਲੈ ਲਈ ਦੀਦੀ, ਬਸ ਠੀਕ ਹੈ।
ਹਾਏ ਹਾਏ। ਚਲੋ ਚਲੋ।
Okay, bye.
ਚੱਪਲਾਂ ਟੁੱਟ ਰਹੀਆਂ ਨੇ ਵਿੱਚ।
ਅੰਮਾ ਦੇ ਚੱਪਲਾਂ ਨੇ ਦੀਦੀ। ਚਲੋ ਜੀ, ਦੀਦੀ ਨੂੰ ਛੱਡ ਆਂਦਾ। ਉਹ ਜਾ ਰਹੇ ਦੀਦੀ। ਚਲੋ। ਹੁਣ ਅਸੀਂ ਆਏ ਹਾਂ ਥੋੜਾ ਸਮਾਨ ਜਿਹਾ ਦੇਖਣ ਵਾਸਤੇ ਪਲਾਸਟਿਕ ਦਾ। ਲੋ ਜੀ, 4:30 ਹੋ ਗਏ ਸੀਗੇ, 4:30 ਵਜੇ ਆਪਾਂ ਘਰੇ ਆਏ ਹਾਂ ਵਾਪਸ। ਬਾਕੀ ਹੁਣ ਸਮਾਨ ਸਮੂਨ ਸਾਰੇ ਕੱਢਦੇ ਹਾਂ। ਆ ਵਿੱਚ ਨਾ ਉਹ ਡੁੱਲ ਗਈ ਸੀਗੀ ਸ਼ੱਕਰ, ਇਹ ਵੀ ਕਰਾਂਗੀ ਸਾਫ਼ ਮੈਂ। ਮੈਂ ਤੁਹਾਡੀ ਚੱਪਲਾਂ ਜੀ। ਬਾਕੀ ਸਮਾਨ ਕਾਫੀ ਪਿਆ ਗੱਡੀ 'ਚ, ਹੁਣ ਸਾਰਾ ਕੱਢਾਂਗੇ, ਨਾਲੇ 'ਚ ਵੈਕਿਊਮ ਵੀ ਕਰਾਂਗੇ ਗੱਡੀ 'ਚ ਆਪਣਾ। ਉਹ ਡਿੱਗੀ ਖੋਲਿਓ ਜੀ, ਡਿੱਗੀ ਖੋਲਿਓ, ਡਿੱਗੀ ਥੋੜਾ ਸਮਾਨ ਜਿਹਾ ਲਿਆ ਸੀ ਅਸੀਂ ਉੱਥੇ ਰਸਤੇ 'ਚੋਂ। ਆ ਵੀ ਖੋਲਿਓ। ਥੋੜਾ ਜਿਹਾ ਘਰ ਦਾ ਸਮਾਨ ਜਿਹਾ ਲਿਆ ਸੀਗਾ, ਭਾਂਡੇ ਭੁੰਡੇ ਜਿਹੇ ਸੀਗੇ ਇੱਕ ਅੱਧੇ। ਅਰੇ ਨਿੰਮਾ, ਉਹ ਦੀਦੀ ਨੂੰ ਮਿਲਿਆ ਤੀ ਭੋਗ ਵਿਚਾਰੀ ਨੂੰ। ਆ ਮਾਸੀ ਨੇ ਦਿੱਤੇ ਸੀਗੇ ਸਾਨੂੰ। ਠੰਡ ਹੋ ਗਈ ਘਰੇ ਆ ਕੇ ਤਾਂ। ਚਲੋ ਜੀ, ਹੁਣ ਦੇਖਦੇ ਹਾਂ ਸ਼ਾਮ ਵੇਲੇ ਜੇ ਬਲੌਗ ਬਣਿਆ, ਬਾਕੀ ਦੇਖਾਂਗੇ, ਜੇ ਤਾਂ ਇਹੀ ਖਾਸਾ ਲੰਬਾ ਰਿਹਾ ਫਿਰ ਤਾਂ ਨਹੀਂ ਮੈਂ ਪਾਉਂਦੀ। ਬਾਕੀ ਹੁਣ ਇਹ ਬਲੌਗ ਤੁਹਾਨੂੰ ਮਤਲਬ ਵੀ ਹਾਂ ਅਗਲੇ ਸਵੇਰੇ ਹੁਣ ਮੈਂ ਪਾਏ ਦੇਣਾ।